ਪੰਜਾਬ ਦੇ ਸਕੂਲਾਂ ਦੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ ਦੱਸਦੀ ਕਿ ਗਰਮੀ ਦੇ ਪ੍ਰਕੋਪ ਨੂੰ ਦੇਖਦੇ ਹੋਏ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ ਪਹਿਲਾਂ ਛੁੱਟੀਆਂ 1 ਜੂਨ ਤੋਂ ਹੋਣੀਆਂ ਸਨ ਪਰ ਗਰਮੀ ਦਾ ਕਹਿਰ ਦੇਖਦੇ ਹੋਏ 21 ਮਈ ਤੋਂ ਹੀ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ 21 ਮਈ ਤੋਂ 30 ਜੂਨ ਤੱਕ ਪੰਜਾਬ ਦੇ ਸਕੂਲਾਂ ਵਿੱਚ ਛੁੱਟੀਆਂ ਰਹਿਣਗੀਆਂ ਦੱਸਦੀ ਕਿ ਪੰਜਾਬ ਹਰਿਆਣਾ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਹੀ ਲੂਣੇ ਲੋਕਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਹਨ ਗਰਮੀ ਕਰਕੇ ਲੋਕ ਘਰਾਂ ਵਿੱਚ ਟੜੀ ਰਹੇ ਹਨ ਲਈ ਮਜਬੂਰ ਹਨ ਪੰਜਾਬ ਦਾ ਪਠਾਨਕੋਟ ਸ਼ਹਿਰ 45.5 ਡਿਗਰੀ ਦੇ ਸਿਖਰਲੇ ਤਾਪਮਨ ਵਿੱਚ ਸਭ ਤੋਂ ਗਰਮ ਦਰਜ ਕੀਤਾ ਗਿਆ ਮੌਸਮ ਵਿਭਾਗ ਨੇ ਪੰਜਾਬ ਵਿੱਚ 21, 22 ਅਤੇ 23 ਮਈ ਨੂੰ ਅਤਿ ਗਰਮੀ ਪੈਣ ਦੀ ਚੇਤਾਵਨੀ ਜਾਰੀ ਕਰ ਦਿੱਤਾ ਹੈ ਰੈਡ ਅਲਰਟ ਜਾਰੀ ਕਰ ਦਿੱਤਾ ਹੈ ਮੌਸਮ ਵਿਗਿਆਨੀ ਦਾ ਕਹਿਣਾ ਹੈ ਕਿ ਅਗਲੇ 4 ਤੋਂ 5 ਦਿਨਾਂ ਵਿੱਚ ਸੂਬੇ ਦਾ ਤਾਪਮਨ 45 ਤੋਂ 47 ਡਿਗਰੀ ਤੱਕ ਪਹੁੰਚ ਸਕਦਾ ਹੈ ਬੱਚਿਆਂ ਨੂੰ ਖੁਸ਼ਖਬਰੀ ਦੇ ਦਿਓ ਮਾਪਿਆਂ ਨੂੰ ਵੀ ਖੁਸ਼ਖਬਰੀ ਕੀ ਗਰਮੀ ਪੈ ਰਹੀ ਐ ਅਸੀਂ ਫਿਰ ਗਰਮੀ ਦੀਆਂ ਛੁੱਟੀਆਂ ਕੱਲ ਤੋਂ ਹੀ ਕਰਤੀਆਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਬੱਚੇ 12 1 ਵਜੇ 2 ਵਜੇ ਆਉਂਦੇ ਆ ਤਾਂ ਮਾਪਿਆਂ ਨੂੰ ਵੀ ਜਦੋਂ ਲੈ ਕੇ ਆਉਣਾ ਪੈਂਦਾ ਥੋੜਾ ਜਿਹਾ ਬੱਚਿਆਂ ਨੂੰ ਪਰ ਮੇਰੀ ਬੇਨਤੀ ਐ ਬੱਚਿਆਂ ਨੂੰ ਇਹ ਕਹਿ ਦਿਓ ਕਿ ਛੁੱਟੀਆਂ ਦਾ ਮਤਲਬ ਇਹ ਨਹੀਂ ਹੈਗਾ ਬਾਹਰ ਘੁੰਮ ਘੁੰਮ ਕੇ ਖੇਡ ਖੇਡ ਕੇ ਗਰਮੀ ਲਵਾ ਲੈਣ ਪੜਨ ਵੀ ਉਹ 10 ਦਿਨ ਛੁੱਟੀਆਂ ਵਧਾਈਆਂ ਨੇ ਅੰਦਰ ਮੁੱਖ ਮੰਤਰੀ ਭਗਵਾਨਤਮਾਨ ਸ਼੍ਰੀ ਡਾਕਟਰ ਸੁਰਜੀਤ ਸਿੰਘ ਪਾਤਰ ਦੀ ਅੰਤਿਮ ਅਰਦਾਸ ਵਿੱਚ ਪਹੁੰਚੇ ਉਹਨਾਂ ਨੇ ਸੁਰਜੀਤ ਪਾਤਰ ਨੂੰ ਸ਼ਰਧਾਂਜਲੀ ਭੇਟ ਕੀਤੀ ਇਸ ਮੌਕੇ ਬੋਲਦਿਆਂ ਭਗਵਾਨਤਮਾਨ ਨੇ ਕਿਹਾ ਕਿ ਕਦੇ ਸੋਚਿਆ ਨਹੀਂ ਸੀ ਕਿ ਇੰਨੀ ਜਲਦੀ ਪਾਤਰ ਸਾਹਿਬ ਦੇ ਭੋਗ ਤੇ ਸ਼ਰਧਾਂਜਲੀ ਦੇਣੀ ਪਵੇਗੀ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਹੈ ਤਾਂ ਸਾਲ ਭਰ ਉਸ ਦਾ ਇਲਾਜ ਕਰਵਾਇਆ ਜਾਂਦਾ ਹੈ ਪਰ ਇਸ ਦੇ ਨਾਲ ਹੀ ਪਰਿਵਾਰ ਵੀ ਮਾਨਸਿਕ ਤੌਰ ਤੇ ਥੋੜਾ ਜਿਹਾ ਤਿਆਰ ਹੋ ਜਾਂਦਾ ਹੈ ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਪਰ ਸੁਰਜੀਤ ਪਾਤਰਤਾ ਅਚਾਨਕ ਇਸ ਦੁਨੀਆ ਨੂੰ અલਵਿਦਾ ਕਹਿ ਗਏ। ਵਿਕਮંત્રી ਭਗਵੰਤ ਮਾਨ ਨੇ ਕਿਹਾ ਕਿ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਸੀ ਤਾਂ ਉਹ ਪਾਤਰ ਸਾਹਿਬ ਬਾਰੇ ਜ਼ਰੂਰ ਗੱਲ ਕਰਦੇ ਸਨ। ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ। ਭਾਜਪਾ ਵੱਲੋਂ ਵੀ ਆਪਣੀ ਚੋਣ ਮੁਹਿੰਮ ਨੂੰ ਪਖਾਉਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬ ਵਿੱਚ ਲਿਆਂਦਾ ਜਾ ਰਿਹਾ ਹੈ। ਪੰਜਾਬ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਗਲੇ ਹਫ਼ਤੇ ਪੰਜਾਬ ਆਣਗੇ। ਇਸ ਦਰਾਂ ਉਹ ਤਿੰਨ ਲੋਕ ਸਭਾ ਹਲਕਿਆਂ ਵਿੱਚ ਔਨ ਰੈਲੀਆਂ ਕਰਨਗੇ ਪ੍ਰਧਾਨ ਮੰਤਰੀ ਮੋਦੀ 23 ਮਈ ਨੂੰ ਪਟਿਆਲਾ ਅਤੇ 24 ਮਈ ਨੂੰ ਗੁਰਦਾਸਪੁਰ ਅਤੇ ਜਲੰਧਰ ਲੋਕ ਸਭਾ ਹਲਕਿਆਂ ਵਿੱਚ ਰੈਲੀ ਕਰਨਗੇ ਜਾਕਰ ਨੇ ਕਿਹਾ ਕਿ ਜਲਦ ਪਟਿਆਲਾ ਜਲੰਧਰ ਅਤੇ ਗੁਰਦਾਸਪੁਰ ਲੋਕ ਸਭਾ ਹਲਕਿਆਂ ਵਿੱਚ ਹੋਣ ਵਾਲੀ ਰੈਲੀ ਦੇ ਸਥਾਨ ਅਤੇ ਸਮੇਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ ਇਸ ਤੋਂ ਇਲਾਵਾ ਸੁਨੀਲ ਜਾਕਰ ਵੱਲੋਂ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਵੀ ਪੱਤਰ ਲਿਖ ਕੇ ਪੰਜਾਬ ਵਿੱਚ ਚੋਣ ਪ੍ਰਚਾਰ ਕਰਨ ਦੀ ਅਪੀਲ ਕੀਤੀ ਗਈ ਜਿਸ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਹਨ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਦੌਰੇ ਦਾ ਇਨਫੋਰਮੇਸ਼ਨ ਆਈ ਹੈ 23 ਤਰੀਕ ਨੂੰ ਪਟਿਆਲੇ ਰੈਲੀ ਕਰਨਗੇ 24 ਤਰੀਕ ਨੂੰ ਮਾਨਯੋਗ ਪ੍ਰਧਾਨ ਮੰਤਰੀ ਗੁਰਦਾਸਪੁਰ ਪਹਿਲਾਂ ਤੇ ਉਹਦੇ ਬਾਅਦ ਜ਼ਿਲ੍ਹੰਦਰ ਦੀ ਰੈਲੀ ਦਾ ਪ੍ਰੋਗਰਾਮ ਉਹਨਾਂ ਦਾ ਹੈਗਾ ਟਾਈਮਿੰਗਸ ਐਗਜ਼ੈਕਟ ਕਿੱਥੇ ਜਿਹੜਾ ਦੱਸ ਰਹੇ ਪਟਿਆਲਾ ਲੋਕ ਸਭਾ ਕੰਸਟੀਟੂਐਂਸੀ ਦੀ ਗੱਲ ਕਰ ਰਹੇ ਗੁਰਦਾਸਪੁਰ ਲੋਕ ਸਭਾ ਕੰਸਟੀਟੂਐਂਸੀ ਜਲੰਧਰ ਲੋਕ ਸਭਾ ਕਿੱਥੇ ਪਾਰਟਿਕੂਲਰ ਰੈਲੀ ਹੋਊਗੀ ਉਹ ਅੱਜ ਡਿਸਾਈਡ ਕਰਕੇ ਉਹ ਵੀ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਭਗਵਾਨ ਤਮਨ ਨੂੰ ਤਾਂ ਇਹਨਾਂ ਦੇ ਵਰਕਰ ਪੁੱਛ ਲੋ ਕਿ ਕਿਤੇ ਮਿਲੇ ਆ ਮੁੱਖ ਮੰਤਰੀ ਨੂੰ ਕਿਤੇ ਇਹਨਾਂ ਦੇ ਐਮਐਲਏ ਨਹੀਂ ਮਿਲ ਸਕਦੇ ਆ ਐਮਐਲਏ ਨੇ ਇਕੱਲਾ ਇੱਕੋ ਹੀ ਕੰਮ ਕੀਤਾ ਸਾਰਿਆਂ ਨੇ ਵਿਆਹ ਕਰਾ ਲਏ ਸਰੇ ਮੁੱਖ ਮੰਤਰੀ ਨੇ ਮੈਂ ਮੁੱਖ ਮੰਤਰੀ ਕਹਿੰਦਾ ਮੈਂ ਕਿਉਂ ਪਿੱਛੇ ਰਵਾਂ ਮੈਂ ਦੋ ਕਰਾਉਂ ਮੈਂ ਕਿ ਸਾਰੇ ਆ ਜਿੰਨੇ ਆ ਕਰਾਈ ਜਾਂਦੇ ਜੇ ਤੁਸੀਂ ਪੰਜਾਬ ਬਚਾਉਣਾ ਹੈ ਜੇ ਤੁਸੀਂ ਇਹ ਬਾਰਡਰ ਬਚਾਉਣਾ ਹੈ ਇਕੱਠੇ ਹੋ ਜੋ ਇੱਕ ਝੰਡੇ ਥੱਲੇ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ ਹੈ ਅਕਾਲੀ ਦਲ ਦੀ ਸੋਚ ਹੈ ਪੰਜਾਬ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਆ ਦਿੱਲੀ ਵਾਲਿਆਂ ਦਾ ਕੋਈ ਲਗਾ ਤੁਹਾਡੇ ਨਾਲ ਨਹੀਂ ਭਾਵੇਂ ਬੀਜੇਪੀ ਐ ਭਾਵੇਂ ਕਾਂਗਰਸ ਐ ਭਾਵੇਂ ਆ ਝਾੜੂ ਵਾਲੇ ਐ ਸਾਰੇ ਦਿੱਲੀ ਬੈਠੇ ਹੁਕਮਰਾਨ ਉਹ ਫੈਸਲਾ ਕਰਦੇ ਐ ਉਹ ਜਿਹੜਾ ਫੈਸਲਾ ਕਰਦੇ ਐ ਤੁਹਾਡੇ ਖਿਲਾਫ ਕਰਦੇ ਐ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਫੈਸਲਿਆਂ ਦੀ ਇਹਨਾਂ ਦੀ ਦੱਸਦਾ ਐ ਥੋੜੇ ਟੇਲਾ ਚ ਪਾਣੀ ਕਿਉਂ ਨਹੀਂ ਆਉਂਦਾ ਆ ਬੱਡ ਰੇਂਜੀ ਤੇ ਪਾਣੀ ਕਿਉਂ ਘਟਾ ਹੈ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ ਉਹ ਪਾਣੀ ਉਹਨਾਂ ਸੂਬਿਆਂ ਦਾ ਹੱਕ ਆ ਹੋਰ ਕਿਸੇ ਸੂਬੇ ਦਾ ਹੱਕ ਨਹੀਂ ਪਰ ਪੰਜਾਬ ਨਾਲ ਧੋਖਾ ਕੀਤਾ ਕਾਂਗਰਸ ਨੇ ਦੇਸ਼ ਆਜ਼ਾਦ ਹੋਣ ਦੇ ਬਾਅਦ ਕਾਂਗਰਸ ਆਪਣੇ ਆਪ ਨੂੰ ਰਾਜਸਥਾਨ ਤਖੜਾ ਕਰਨਾ ਚਾਹੁੰਦੀ ਸੀ ਉਦੋਂ ਇੱਥੇ ਪੰਜਾਬ ਦਾ ਮੁੱਖ ਮੰਤਰੀ ਕਾਂਗਰਸੀ ਦੇ ਉੱਤੇ ਵੀ ਕਾਂਗਰਸੀ ਉਹਨਾਂ ਨੇ ਇੱਕ ਦਸਕਤ ਕਰਕੇ ਜਿੰਨਾ ਪਾਣੀ ਪੰਜਾਬ ਦਾ ਹੈ ਅੱਧਾ ਪਾਣੀ ਰਾਜਸਥਾਨ ਨੂੰ ਦੇਤਾ ਰਾਜਸਥਾਨ ਕਨਾਲ ਦੇ ਨਾਮ ਅੱਧਾ ਪਾਣੀ ਉਹਦੇ ਬਾਅਦ ਫਿਰ ਤੋਂ ਹਰਿਆਣਾ ਦਾ ਇਲੈਕਸ਼ਨ ਜਿੱਤਣਾ ਚਾਹੁੰਦੀ ਸੀ ਕਾਂਗਰਸ ਦਾ ਮੁੱਖ ਮੰਤਰੀ ਸੀ ਇੱਥੇ ਤੁਸੀਂ ਦੇਖਿਆ ਐਸੋਇਲ ਕਨਾਲ ਕੱਢਣ ਲੱਗੇ ਅੱਧਾ ਬਾਕੀ ਬਚਿਆ ਪਾਣੀ ਉਹ ਹਰਿਆਣੇ ਨੂੰ ਦੇਣ ਲੱਗੇ ਸੀ ਆ ਤਾਂ ਕਾਲੀਦਲ ਡਟ ਗਿਆ ਬਚਾਲਿਆ ਜੇ ਉਹ ਚਲੇ ਜਾਂਦਾ ਤੁਹਾਡੇ ਕੋਲ ਕੁਝ ਨਹੀਂ ਰਹਿਣਾ ਸੀ ਆ ਤੇ ਇਲਾਕਾ ਜਿਵੇਂ ਰਾਜਸਥਾਨ ਬਣ ਜਾਣਾ ਸੀ ਤੇ ਹੁਣ ਕੀ ਕਰਤੂਤਾਂ ਹੋਰ ਦੇਖ ਲਓ ਤੁਸੀਂ ਅਖਬਾਰ ਪੜ੍ਹ ਰਹੇ ਹੋ ਅੱਜਕੱਲ ਕਿ ਨੈਵੀ ਪਟਵਾਰੀਆਂ ਨੂੰ ਮੁਤਲ ਕਰ ਦਿੱਤਾ ਮੈਂ ਉਹਨਾਂ ਮਟਵਾਰੀਆਂ ਨੂੰ ਬਹਾਦਰੀ ਦਾ ਉਹਨੂੰ ਵਧਾਈ ਦੇਣਾ ਚਾਹਣਾ ਹੈ ਕਿਉਂ ਮਤਲਬ ਕੀਤਾ ਕਿਉਂਕਿ ਭਗਵੰਤ ਮਾਨ ਨੇ ਉਹਨਾਂ ਨੂੰ ਕਿਹਾ ਸੁਪਰੀਮ ਕੋਰਟ ਤਰੀਕ ਲੱਗੀ ਹੈ ਹਰਿਆਣਾ ਦੇ ਪੰਜਾਬ ਦੀ ਐਸਓਐਲ ਦੀ ਤੇ ਭਗਵੰਤ ਮਾਨ ਨੇ ਆ ਨਹਿਰੀ ਪਟਵਾਰੀਆਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਸਰਟੀਫਿਕੇਟ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਪਹੁੰਚ ਗਿਆ ਸਾਡੇ ਕੋਲ ਵਾਧੂ ਪਾਣੀ ਹੈ ਕਿਉਂਕਿ ਉਹ ਸਰਟੀਫਿਕੇਟ ਉਹ ਸੁਪਰੀਮ ਕੋਰਟ ਚ ਲੋਣਾ ਚਾਹੁੰਦੇ ਐ ਤਾਂ ਸੁਪਰੀਮ ਕੋਰਟ ਤੋਂ ਆਰਡਰ ਕਰਾਉਣਾ ਚਾਹਨਾ ਹੈ ਕਿ ਹਰਿਆਣਾ ਨੂੰ ਪਾਣੀ ਦੇ ਦਿਓ ਇਹਨਾਂ ਕੋਲੇ ਵਾਧੂ ਹੈ ਆ ਜਿਹੜਾ ਪਟਵਾਰੀ ਹੈ 200 300 ਪਟਵਾਰੀਆਂ ਨੂੰ ਮੁੱਤਲ ਕਰ ਦਿੱਤਾ ਹੈ ਆ ਪਿਛਲੇ 15 20 ਦਿਨਾਂ ਦੀ ਗੱਲ ਹੈ ਉਹ ਬਹੁਤ ਧੰਨੇ ਦੇ ਹੀ ਜਾਂਦੇ ਆ ਉਹ ਕਹਿੰਦੇ ਅਸੀਂ ਆਪਣੀ ਜਾਨ ਦੇ ਦਾਂਗੇ ਨੌਕਰੀ ਦੇ ਦਾਂਗੇ ਪਰ ਪੰਜਾਬ ਦੇ ਪਿੰਡ ਛੁਰਾ ਨਹੀਂ ਮਰਾਂਗੇ ਜਿਹੜਾ ਭਗਵੰਤ ਮਾਰ ਮਾਰ ਲੱਗਿਆ ਹੈ ਐ ਜਿਹੜੀਆਂ ਪਾਰਟੀਆਂ ਨੂੰ ਕਿਵੇਂ ਵੋਟ પા ਸਕਦੇ ਤੁਸੀਂ ਆ ਜਿਹੜੀਆਂ ਪਾਰਟੀਆਂ ਲਿਆਉਣੇ ਆ ਨੁਕਸਾਨ ਆਪਣਾ ਕਰਦੇ ਆ 10 ਸਾਲ ਖਰਾਬ ਕਰਲੇ ਜ਼ਿੰਦਗੀ ਦੇ ਤੁਸੀਂ 10 ਸਾਲ 5 ਸਾਲ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ ਇੱਕ ਦਿਨ ਨਹੀਂ ਆਇਆ ਫਾਜ਼ਲ ਕਾ ਆਪ ਭਗਵੰਤ ਮਾਨ ਬਣਾਤਾ ਇੱਕ ਦਿਨ ਨਹੀਂ ਆਇਆ ਜਲਾਲਾਬਾਦ ਲੜਿਆ ਸੀ ਭਗਵੰਤ ਮਾਨ ਕਹਿੰਦਾ ਮੈਂ ਇੱਥੇ ਰਿਹਾ ਕਰੂੰਗਾ ਦਰਸ਼ਨੀ ਨਹੀਂ ਦਿੱਤੇ ਤੇ ਹੁਣ ਐ ਜੀ ਸਰਕਾਰ ਨੂੰ ਵਾਪਸ ਲੈ ਕੇ ਆਉਂਗੇ ਜੇ ਪੰਜਾਬ ਨੂੰ ਬਣਾਇਆ ਹੈ ਕਾਲੀ ਦਲ ਨੇ ਹੀ ਬਣਾਇਆ ਹੈ ਅੱਜ ਤੁਸੀਂ ਫਾਜ਼ਿਲਕਾ ਆਜਾ ਬਿਜਲੀ ਯਾਦ ਕਰੋ ਫਾਜ਼ਿਲਕਾ ਵਾਰਿਓ ਪਹਿਲੇ ਸੂਰੇ ਤੁਸੀਂ ਅਖਬਾਰ ਖਰੀਦੇ ਹੁੰਦੇ ਸੀ ਉਹਦੇ ਵਾਰ ਪੂਰਾ ਦਿਨ ਐਂ ਕਰਦੇ ਰਹਿੰਦੇ ਸੀ ਬਿਜਲੀ ਨਹੀਂ ਆਉਂਦੀ ਸੀ ਚੱਲਦੇ ਰਹਿੰਦੇ ਸੀ ਪੱਖਾ ਆ ਬਿਜਲੀ ਲਈ ਹੁਣ ਅਕਾਲੀ ਦਲ ਨੇ ਪੰਜਾਬ ਜਿੰਨੇ ਥਰਮਲ ਪਲਾਂਟ ਬਣੇ ਆ ਸਾਰੇ ਬਾਦਲ ਸਾਹਿਬ ਨੇ ਬਣਾਏ ਆ ਭਾਖੜਾ ਡੈਮ ਤੋਂ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ ਅੱਜ ਤੁਸੀਂ ਇੱਥੋਂ ਚੰਡੀਗੜ੍ਹ ਜਾਣਿਓ ਅੰਮ੍ਰਿਤਸਰ ਜਾਣਿਓ ਆ ਚੌੜੀਆਂ ਚੌੜੀਆਂ ਚਾਰ ਲੈਣੀਆਂ ਸੜਕਾਂ ਬਣਾਉਣ ਨਾਲ ਅਕਾਲੀ ਦਲ ਐ ਤੇ ਐਸ ਕਰਕੇ ਜੇ ਵਾਪਸ ਖੁਸ਼ੀਆਂ ਚਾਹਣਿਓ ਤੇ ਬੋਬੀ ਮਾਨ ਨੂੰ ਲਿਆਓ ਅਕਾਲੀ ਦਲ ਨੂੰ ਲਿਆਓ ਜੇ ਵਾਪਸ ਹੀ ਰੋਲਣਾ ਚਾਹਣਿਓ ਫਿਰ ਤੁਹਾਡੇ ਕੋਲੇ ਜੋ ਮਰਜੀ ਐ ਮੈਂ ਐਸ ਕਰਕੇ ਕਿਉਂ ਕਹਿ ਰਹੇ ਆ ਕਿਉਂਕਿ ਦੁਖੀ ਹੋ ਕੇ ਕਹਿ ਰਹੇ ਆ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ ਜੇ ਬੀਬੀ ਬੈਠੀਆਂ ਸਾਰੀਆਂ ਬੀਬੀਆਂ ਜੇ ਤੁਸੀਂ ਬੀਬੀਓ ਵਾਪਸ ਆਟਾ ਦਾਲ ਚਾਹਣਿਓ ਹਰ ਮਹੀਨੇ ਮਿਲੇ ਫਿਰ ਤੱਕੜੀ ਚੋਂ ਨਿਸ਼ਾਨ ਹੈ ਜੇ ਤੁਸੀਂ ਚਾਹਣਿਆ ਸ਼ਗਨ ਹਰ ਮਹੀਨੇ ਆ ਆਏ ਜਦੋਂ ਨਾਲ ਦੇ ਨਾਲ ਆਏ ਫਿਰ ਕਾਲੀ ਦਲ ਜੇ ਤੁਸੀਂ ਪੈਨਸ਼ਨਾਂ ਸਾਰਿਆਂ ਚਾਹਣਿਓ ਫਿਰ ਤੱਕੜੀ ਚੋਂ ਨਿਸ਼ਾਨ ਹੈ ਜੇ ਐਸੀ ਸਕਾਲਰਸ਼ਿਪ ਚਾਹਣਿਓ ਵਾਪਸ ਗਰੀਬਾਂ ਦੇ ਬੱਚਿਆਂ ਨੂੰ ਮੁਫਤ ਪੜਾਈ ਜਾਏ ਫਿਰ ਕਾਲੀ ਦਲ ਹੈ ਜੇ ਭਗਤਪੂਰਨ ਜੇ ਭਗਤ ਪੂਰਨ ਸਿੰਘ ਸਕੀਮ ਰਹੀ ਜੇ ਤੁਸੀਂ 5-5 10-10 ਲੱਖ ਦੇ ਇਲਾਜ ਕਿਸੇ ਮਰਜ਼ੀ ਹਸਪਤਾਲ 'ਚ ਕਰਾਉਣਾ ਹੈ ਫਿਰ ਕਾਲੀ ਦਲ ਤੁਹਾਡੇ ਕੋਲੇ ਵਲਿਉਣਾ ਪੈਣਾ ਹੈ ਜੇ ਤੁਸੀਂ ਵਪਾਰੀਆਂ ਨੂੰ ਇਨਸਪੈਕਟਰ ਰਾਜ ਤੋਂ ਬਚਣਾ ਹੈ ਤੇ ਫਿਰ ਕਾਲੀ ਦਲ ਹੈ ਜੇ ਕਿਸਾਨੀ ਨੇ ਬਚਣਾ ਤੇ ਫਿਰ ਕਾਲੀ ਦਲ ਹੈ ਜੇ ਆਪਾਂ ਨਹੀਂ ਬਚਣਾ ਫਿਰ ਤੁਹਾਡੇ ਕੋਲੇ ਤਿੰਨਾ ਹੈ ਜੇ ਸਹੀ ਮੈਨੇ ਤੇ ਸੂਸਾਇਟੀ ਕਰਨੀ ਹੈ ਜੇ ਪੰਜਾਬ ਨੂੰ ਡਪਾਉਣਾ ਹੀ ਹੈ ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ ਹੈ ਮੈਂ ਤੁਹਾਨੂੰ ਇਹਨਾਂ ਦੱਸਦਾ ਸਰਕਾਰ ਲਿਆ ਦਿਓ ਮੈਂ ਤੁਹਾਡਾ ਧਨਵਾਦੀ ਆ ਤੁਸੀਂ ਮੈਨੂੰ ਪਾਰਲੀਮੈਂਟ ਮੈਂਬਰ ਬਣਾਇਆ ਮੈਨੂੰ ਪੂਰੀ ਯਕੀਨ ਸੀ ਕਿ ਇਹ ਪਿਛਲੀ ਸਰਕਾਰ ਤੁਸੀਂ ਬਣਾ ਦੇਣੀ ਸੀ ਮੇਰੇ ਯਕੀਨ ਸੀ ਜੇ ਬਣ ਜਾਂਦੀ ਤੁਸੀਂ ਪੂਰਾ ਜ਼ਿਲ੍ਹਾ ਪਛਾਣ ਨਹੀਂ ਸਕਣਾ ਸੀ ਹਰ ਪਿੰਡ ਹਰ ਸ਼ਹਿਰ ਜਲਾਲਾਬਾਦ ਵਾਂਗੂ ਬਣਾ ਦੇਣਾ ਸੀ ਮੈਂ ਤੁਹਾਨੂੰ ਵਾਦਾ ਹੁਣ ਵੀ ਕਰਦਾ ਹਾਂ ਤੁਸੀਂ ਮੇਰਾ ਮਾਨ ਰੱਖਿਆ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਊਗਾ ਤੁਸੀਂ ਕਿਹੜਾ ਅਕਾਲੀ ਦਲ ਨੂੰ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਨੂੰ ਵਾਪਸ ਲੈ ਕੇ ਆਓ ਬੋਬੀ ਮਾਨ ਜੀ ਦੇਖੋ ਮੇਰੇ ਭਰਾਵਾਂ ਵਾਂਗੂ ਐ ਮੈਂ ਇਹਨਾਂ ਨੂੰ ਨਾ ਹੀ ਨਹੀਂ ਕਰ ਸਕਦਾ ਕਿਸੇ ਚੀਜ਼ ਨਾਲ ਇਹਨਾਂ ਦੇ ਭਰਾ ਨੋਂ ਨਹੀਂ ਗੀ ਐ ਦੇਖੋ ਜ਼ੋਰਾ ਸਿੰਘ ਮਾਨ ਮੇਰੇ ਪਿਤਾ ਦੇ ਜਿਗਰੀ ਦੋਸਤ ਵੀ ਲਾ ਲਓ ਸਾਥੀ ਵੀ ਲਾ ਲਓ ਦਲੇਰ ਬੰਦੇ ਸੀ ਦੇਖੋ ਐਮਪੀ ਰਹੇ ਕਿਸੇ ਨੂੰ ਆਂਚ ਨਹੀਂ ਆਉਣ ਦਿੰਦੀ ਤੇ ਸਾਰੀਆਂ ਖੂਬੀਆਂ ਆਪਣੇ ਪਿਤਾ ਦੀ ਬੋਬੀ ਦੀਆਂ ਐ ਇਸ ਕਰਕੇ ਮੈਂ ਅਖੀਰ ਵਿੱਚ ਸਾਰਿਆਂ ਨੂੰ ਕਹਿਣਾ ਜੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ ਹੈ ਪੰਜਾਬ ਵਿੱਚ ਭਾਈਚਾਰਕ ਸਾਂਝ ਰੱਖਣੀ ਹੈ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਪਰਿਵਾਰ ਮੰਗੂ ਰਹਿਣ ਤੇ ਫਿਰ ਕਾਲੀ ਦਲ ਹੈ ਕਿਉਂਕਿ ਕਾਲੀ ਦਲ ਦੀ ਸੋਚ ਭਾਈਚਾਰਕ ਸਾਂਝ ਰੱਖਣਾ ਪੰਜਾਬ ਵਿੱਚ ਤਰੱਕੀ ਲਿਆਉਣਾ ਪੰਜਾਬ ਵਿੱਚ ਗੁੰਡਾਗਰਦੀ ਗੈਂਗਸਟਰ ਖਤਮ ਕਰਨਾ ਤੇ ਨਸ਼ੇ ਵੇਚਣ ਵਾਲਿਆਂ ਨੂੰ ਅਸੀਂ ਸਾਰਿਆਂ ਨੂੰ ਅੰਦਰ ਦੇ ਕੇ ਉਮਰ ਕੈਦੀਆਂ ਸਜ਼ਾ ਦੇ ਕੇ ਉਹਨਾਂ ਦੇ ਘਰ ਕੁਰਕੀ ਕਰਕੇ ਉਹਨਾਂ ਦੇ ਘਰ ਢਾ ਕੇ ਅਸੀਂ ਵਾਪਸ ਜਨਤਾ ਦੀ ਪ੍ਰਾਪਰਟੀ ਬਣਾ ਕੇ ਉਹਨਾਂ ਨੂੰ ਪੰਜਾਬ ਤੋਂ ਕੱਢਾਂਗੇ ਤੋਂ ਮੈਂ ਜਿਆਦਾ ਸਮਾਂ ਲੈਂਦਾ ਤੁਹਾਡਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ